ਉਹਨੇ ਕਿਹੜਾ ਪਿੰਡ ਹੈ ਹਰਜਿੰਦਰ ਸਿੰਘ ਹਾਂ ਜੀ ਸਾਣਾ ਉਹ ਦਰਸਾਣ ਦੇ ਪਿੰਡ ਦਿਨੇਾਲ ਜੀ ਅੱਛਾ ਜੀ ਤੇ ਕੀ ਮਾਮਲਾ ਜੀ ਸਰਾ ਜਿਹੜਾ ਤੁਹਾਡੇ ਤੁਹਾਡੇ ਬੱਚਿਆਂ ਨੂੰ ਕਿਹਾ ਕਿ ਤੇ ਕਰਦੇ ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਸਥਾਨ ਟੈਂਟ ਫੜੀ ਚੋ ਕੇ ਉੱਠ ਕੇ ਤੇ ਲੈ ਜਾਾਂਗੇ ਤੇ ਪੈਸੇ ਯਾਰ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜੀ ਤੇ ਇਹ ਕਰਕੇ ਜੀ ਆਪਾਂ ਵੀ ਬਗਲ ਓਕੇ ਦਾ ਲੇ ਕੇ ਖੜੇ ਆ ਅੱਛਾ ਜੀ ਜੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ ਤਾਂ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤੇ ਆਪਣੇ ਕੋਲ ਕੋਈ ਨਹੀਂ ਹੈ ਪੈੜੀ ਕਿੰਨੀ ਹੈ ਜੀ ਪੈੜੀ ਬਾਠੀ ਦਾ ਟਾਈਮ ਪਾਸ ਹੋਣ ਜੁਗੀ ਹੈਗੀ ਹੈ ਹੋਰਾਂ ਦੀ ਕਿੰਨੀ ਪੈੜੀ ਜੀ ਜਿਹੜੀ ਉਹਨਾਂ ਸੋਹਰਾਂ ਦੀ 11 ਗਲੇ ਪੈੜੀ ਦੇ ਆ ਟਰੈਕਟਰ ਹੈ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੇਰੀ ਨਹੀਂ ਹਰਚੋ ਬਾਸ਼ਹਿਰ ਦੇ ਵਿੱਚ ਆ ਔਰ ਰਿੰਕੂ ਇਹ ਗਰੀ ਪਟੋਲਪਮ ਦੇ ਸਾਹਮਣੇ ਆ ਦੁਕਾਨ ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਹੀ ਅੱਛਾ ਜੀ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵੱਖ ਹੋਣ ਦਾ ਕਾਰਨ ਕੀ ਸੀ ਵੱਖ ਉਹ ਹੀ ਤਾਂ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਆੜੀਆ ਜੀ ਉਹਨਾਂ ਹੀ ਬੇੜਾ ਕਰ ਦਿੱਤਾ ਤੇ ਆਪ ਕੈਨੇਡਾ ਜਾਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ ਦੋ ਛੱਜਲਵੜੀ ਦੇ ਹੀ ਅਜ ਤੋਂ ਹੁੰਦੇ ਸੀ ਆਪਣੇ ਦੇ ਮੱਲੀਆਂ ਦੇ ਜੀ ਇੱਕ ਹੈਗਾ ਖਰੂਰ ਸਾਹਿਬ ਦਾ ਇੱਕ ਹੈਗਾ ਛੱਜਲਵੜੀ ਦਾ ਹਲਵਾਈ ਜੀ ਇਹਨੇ ਜਣੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਇਹਨਾਂ ਕੋਈ ਬਿਆਨ ਕਰ ਸਕਦੇ ਉਹ ਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਉੱਟਦੇ ਰਹੇ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ ਸੱਚਾਈ ਕੀ ਗੱਲ ਬਾਤ ਕੋਈ ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਿਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ 'ਚ ਪਾ ਕੇ ਲੈ ਜਾਊਗਾ ਤੇ ਗੁਰੂ ਰਾਮ ਸਾਹਿਬ ਦੇ ਗਾੜੀ ਸੌ ਖਾ ਲੈਣ ਜੀ ਗਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਇਹ ਜਿਹੜਾ ਉਹਨਾਂ ਨਾਲੋਂ ਕਹਾ ਗਿਆ ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਏ ਹਾਂ ਪਿਓ ਮਾਰਦਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵਜਨਿਆ ਕਿ ਬਾਹਰੋਂ ਪੈਸੇ ਆਉਂਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਦੋ ਆ ਗਿਆ ਬਿੱਲਾਵਾ ਖਡਾਰੀ ਦੇ ਉਹਦਾ ਦੋਸਤ ਹੈ ਉਹਨਾਂ ਲੱਖੋਂ ਨਾ ਪਾ ਕੇ ਭੇਜਦਾ ਹੋਰ ਵੀ ਬੰਦੇ ਨੇ ਪੈਸੇ ਭੇਜੇ ਸੁਖਣਾ ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਐ ਨਾ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਨਾਲ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਢੇ 1000 ਰੁਪਏ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਾਂ ਚੇਤਾ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਭ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਜੇ ਮੈਂ ਅੱਛਾ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜਿੰਦਾ ਮਰ ਗਿਆ ਨਾ ਬਾਬਾ ਜਿੰਦਾ ਜੀਂਦਾ ਜਾਗਦਾ ਵਾ ਤੇ ਮੈਂ ਕਹਾਂ ਕਿ ਮਸਾਲ ਖੜੀ ਕੀਤੇ ਨਹੀਂ ਤਾਂ ਮੈਂ ਕੋਈ ਨਹੀਂ ਆ ਵੀਡੀਓ ਬਣਾਉਣੀ ਬਣਾਉਣੀ ਚਾਹੁੰਦਾ ਮਾਤਾ ਜੀ ਨੂੰ ਵੀ ਸਾਂਭਦੇ ਜੇ ਹਾਂਜੀ ਲੈਟਰਨ ਬਾਥਰੂਮ ਸਾਬੇ ਕਰਾਉਣੇ ਆ ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ ਮਾਤਾ ਜੀ ਦਾ ਚੂਲਾ ਕਿਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕ ਭਾਂ ਹੋ ਗਈ 1.5 ਲੱਖ ਰੁਪਏ ਹੁਣ ਮੰਗਦੇ ਈ ਇਹਦਾ ਚੂਲਾ ਪਾਉਣ ਦਾ 12 ਹਸਪਤਾਲ ਜਮੈਂ ਉਹ ਗਿਆ ਕਿੱਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਤੇ ਕਿੱਥੇ ਭਲੱਥ ਕਿੱਥੇ ਆਪਣੇ ਤਨਦਨ ਬਾਬਾ ਜੀ ਦਾ ਹਸਪਤਾਲ ਫਿਰ ਆ ਬਿਆਸ ਫੇਰ ਇਥੇ ਗਿਆ ਮੀਂਹ ਦਾ ਹਸਤਾਲ ਫਿਰ ਵਟਾਲਿਆ ਹਸਤਾਲ ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਬੈ ਜਾਣਾ ਜੇ ਜੇ ਤੁਸੀਂ ਪ੍ਰੀਸ਼ਣ ਕਰਾ ਲਿਆ ਤੇ ਤੇ 1.5 ਲੱਖ ਲੈਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਕਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇਤੀ ਜਵਾਨਾ ਉਹਦੇ ਗਲਤ ਆ ਅੱਛਾ ਗਲਤੀ ਦੀ ਗਲਤੀ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ੍ਹ ਲੈਂਦੀ ਉਹ ਵੇਹ ਠੀਕ ਹੀ ਇਹ ਰੋਡ ਦੇ ਤੇਣਾ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਚ ਸੋਚਦੇ ਆਂ ਬੜਾ ਕੰਮ ਖਰਾਬ ਕਿ ਜੱਜਗਾਲ ਰਵਾਜ ਹੈ ਉਹ ਚੋਗੇ ਵਿੱਚ ਮਾਰਨਗਾ ਕੋਈ ਤੇ ਕੀ ਕਰਾਂਗੇ ਕਿਥੋਂ ਦੀ ਲਭਾਂਗੇ ਆਪਾਂ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲੇ ਆ ਬੇਦਲਤ ਕੀਤਾ ਆ ਬੇਦਲਤ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਉਹਦੇ ਨੂੰ ਤਾਂ ਅਸੀਂ ਦਿਲੋਂ ਕਰਦੇ ਆ ਪਿਆਰ ਅੱਛਾ ਜੀ ਆਹੋ ਠੀਕ ਹੈ ਇਹ ਰੋਗਿਆ ਨੇ ਆ ਕਿ ਦੋ ਜੀ ਨਾ ਆਪਣੀ ਕੁੜੀ ਨੂੰ ਕਾਮਰਿਕ ਹੋਰ ਬੇੜੀ ਤੇ ਕਾਮ ਆਪਣਾ ਰਾਜਪ੍ਰੀਤ ਸਿੰਘ ਦਾ ਲੜਕਾ ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ ਅਸੀਂ ਬੈ ਉਹ ਆਟੋ ਚਲਾ ਕੇ ਗਿਆ ਕਰਨੇ ਤੁਸੀਂ ਭਾਂਡੇ ਮਾਜੜੇ ਲੋਕਾਂ ਨੂੰ ਝੂਠੇ ਅਮਰਤਾ ਸਿੰਘ ਆਪਾਂ ਸਾਰੇ ਜਮੀਨ ਹੈ ਤੁਹਾਡੇ ਕੋਲ ਬਾਬਾ ਜੀ ਜਮੀਨ ਹੈ ਤੈਨੂੰ ਕੀ ਲੱਗਿਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆ ਪਕਾਉਣੇ ਆ ਚਾਹ ਆ ਲੈਂਡਰੀ ਬਾਹਰ ਮਾਦਰ ਮੈਂ ਕਰਾਉਣਾ ਕਿਹਦੇ 12 ਵੇ ਠਾ ਦਿੰਦੀ ਆ ਕੇਲੇ ਤੜਕੇ 4 ਵਜੇ ਲੀੜੇ ਕਪੜਾ ਧੋਣਾ ਉਹਨੂੰ ਮੈਂ ਨਾ ਹੋਂਨਾ ਆਪ ਅੱਛਾ ਜੀ ਕਿਸ਼ਾਰੇ ਤੱਕ ਬਦਲੀ ਕਰਦਾ ਤੌਲੀਆਂ ਪਾ ਕੇ ਵੇਖੋ ਜੀ ਹਾਂਜੀ ਬਾਬਾ ਜੀ ਕੀ ਨਾਮ ਤੁਹਾਡਾ ਮੇਰਾ ਨਿਰਮਲ ਸਿੰਘ ਹੈ ਜੀ ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹੇ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅੱਛਾ ਜੀ ਅਹੀਂ ਘਰੇ ਇਕੱਠੇ ਇਕੱਠੀ ਬੁਰਗੀ ਹਰ ਇਕੱਠੇ ਅੱਛਾ ਕੋਈ ਗੱਲ ਨਹੀਂ ਕਿ ਨਛੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ 'ਤੇ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮਮੀ ਜਾਂਦਾ ਰਹੇ ਲੈਂਡਰ ਬੋਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਨੇ ਜੀ ਸਾਰਾ ਪਿੰਡ ਹੀ ਹਮੀ ਪਰੂਗਾ ਜੀ ਅੱਛਾ ਜੀ ਜਦੋਂ ਤੁਸੀਂ ਗੱਲ ਕਰੋ ਸਾਰੇ ਪਿੰਡ ਬਾਬੇ ਦੀ ਗੱਲ ਕਰੋ ਚੱਲੂਗੀ ਅੱਛਾ ਜੀ ਹਾਂਜੀ ਧੰਨਵਾਦ